ਉਹ ਡਿਫਰੈਂਟ ਜਿਹਾ ਕਿਉਂ ਆ ਇੱਟਾਂ?
ਉਹ ਨਾ, ਉਹ ਅੱਡ ਭੱਠੇ ਦੀਆਂ ਲੱਗੀਆਂ ਹੋਈਆਂ।
ਇੱਧਰ ਦੀ ਇੱਕ ਡੋਰ ਆ ਪਿੱਛੇ ਮੰਮੀ ਲਈ ਚੁਗਲੀਆਂ ਵਾਲੀ ਥਾਂ।
ਨਹੀਂ, ਆਹ ਵਾਲੀ ਕੰਧ ਇੱਧਰੋਂ ਆ।
ਇਹਦੇ ਉੱਪਰਲਾ ਚੱਲ, ਇਹਨੂੰ ਚਲਾ ਕੇ ਮਾਰੀਏ, ਉੱਪਰਲੇ ਕਮਰੇ ਪਹੁੰਚਦੀ ਕਿ ਨਹੀਂ ਵੇਖਦੇ। ਸੱਤੀਏ, ਚਲਾ ਕੇ ਮਾਰੀਏ, ਵੇਖੀਏ ਚਲਾ। ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਪਲੀਜ਼ ਠਾਣਾ ਜੀ, ਤੁਸੀਂ ਲੰਘ ਜਾਓ, ਪਲੀਜ਼ ਤੁਸੀਂ ਲੰਘ ਜਾਓ ਪਹਿਲਾਂ। ਤੇ ਮੇਨ ਮੈਸੇਜ ਆਇਆ ਕਿ ਤੁਸੀਂ ਪਹਿਲਾਂ ਅੰਦਰਲੀਆਂ ਚੁਗਾਠਾਂ ਵੇਖੀਆਂ ਨੇ ਸਾਰਿਆਂ ਨੇ ਕਿ ਉਹ ਨਿੱਕੀਆਂ ਰਖਾ ਲਈਆਂ ਆ ਤੇ ਮੇਨ ਡੋਰ ਤੁਹਾਡੀ, ਮੈਨੂੰ ਸਨੈਪਚੈਟ ਤੇ ਬੜੇ ਮੈਸੇਜ, ਮੇਨ ਡੋਰ ਕਿਵੇਂ ਦੀ ਆ? ਮੇਨ ਡੋਰ ਬਈ ਇੱਥੋਂ 22 ਫੁੱਟ ਤੱਕ ਜਾਣੀ ਆ ਆਪਣੀ, ਬਹੁਤ ਵੱਡੀ ਆ। ਬਾਕੀ ਨਕਸ਼ੇ ਦੇ ਨਾਲ ਨਾਲ ਵਿਖਾ ਦਿੰਦਾ। ਤੇ ਆਹ ਡੈਕੋਰੇਸ਼ਨ ਵਾਲੇ ਪਿੱਲਰ ਹੀ ਆ, ਕਹਿੰਦੇ ਇੰਨੇ ਪਿੱਲਰ ਕਾਹਤੋਂ? ਤੇ ਡੈਕੋਰੇਸ਼ਨ ਜਿਵੇਂ ਆਰਕੀਟੈਕਟ ਨੇ ਬਣਾਏ ਆ ਭਾਈ, ਉਵੇਂ ਬਣਾਉਣੇ ਪੈਣੇ ਸੀ ਹਨਾ। ਤੇ ਉਹ ਵੇਖ ਲਓ, ਸਾਡਾ ਘਰ ਢੱਠਿਆ ਤੇ ਉਹ ਪੱਟੀ ਜਾਂਦੇ, ਹਜੇ ਵੀ ਪਿੱਲਰਾਂ ਦਾ ਕੰਮ ਚੱਲੀ ਜਾਂਦਾ ਭਰਾ। ਬਾਕੀ ਤਾਂ ਇੱਧਰ ਲੈਂਟਰ ਦੀ ਤਿਆਰੀ ਹੋ ਚੁੱਕੀ ਤਿੰਨਾਂ ਚਾਰਾਂ ਦਿਨਾਂ ਨੂੰ। ਤੇ ਮੇਨ ਕੰਮ ਸੀ ਆਹ ਵਿੱਚ ਚੁਗਾਠਾਂ ਲੱਗਿਆ ਜੀ। ਇਹ 150 ਨੰਬਰ ਤਾਂ ਮੇਰੇ ਖਿਆਲ ਟਾਟਾ ਲੱਗੀ ਕਿ ਕਾਮਧੇਨੂ ਹਨਾ?
ਇਹ ਕਾਮਧਾਨੂ।
ਕਾਮਧਾਨੂ ਆ 150 ਨੰਬਰ ਹੈ, ਕਿੰਨੀ 10 ਇੰਚ ਨਾ? ਹਾਂ, 10 ਇੰਚ ਦੀਆਂ ਲੱਗੀਆਂ ਇਹ ਵੀ, ਉਹ ਵੀ, ਬਾਰੀਆਂ ਵੀ। ਇੱਥੋਂ ਭਰੀ ਆ, ਇੱਥੋਂ ਖਾਲੀ ਆ, ਇੱਥੋਂ ਭਰੀ ਆ।
ਫਾਇਦਾ ਕੀ, ਇਹਨੂੰ ਜੰਗਾਲ ਨਹੀਂ ਲੱਗੂਗਾ?
ਉਹ ਨਹੀਂ, ਮਤਲਬ ਜੇ ਉਹਨਾਂ ਨੇ ਇਨ ਫਿਊਚਰ 'ਚ ਕੋਈ ਸੁਰਾਖ ਕਰਨੇ ਤੇ ਫਿਰ ਜੇ ਇੱਕ ਹੋਲ ਹੋਇਆ ਤੇ ਫਿਰ ਉਹ ਸਹੀ ਨਹੀਂ ਹੋਣਾ। ਹੁਣ ਇਹ 'ਚ ਸੀਮੈਂਟ ਆ, ਕੰਕਰੀਟ ਆ, ਉਹਦੇ ਕਰਕੇ ਸੁਰਾਖ ਇਹਦੇ 'ਚ ਵਧੀਆ ਹੋ ਜਾਊਗਾ।
ਇਹਦੇ ਚ ਸੁਰਾਖ ਹੋ ਸਕਦਾ।
ਇਹਦੇ 'ਚ ਵਧੀਆ ਸੁਰਾਖ ਹੋ ਸਕਦਾ। ਇਹ ਸਾਰੀ ਉਹ ਨਹੀਂ ਫਿਲ ਫੇਰ ਹੀ ਇਹ ਆ ਡੋਰ ਤਾਂ ਵੀ ਕਿੱਡੀ ਚੌੜੀ ਆ।
ਅੱਛਾ।
ਮੇਨ ਮੈਸੇਜ ਇਹਦੀ ਆਈ ਸੀ।
ਉਹ ਇੰਨੀ ਸਪੈਸ਼ਲ ਉੱਥੇ ਉਹ ਕਿਉਂ ਰੱਖਿਆ?
ਕਿਵੇਂ?
ਉਹ ਡਿਫਰੈਂਟ ਜਿਹਾ ਕਿਉਂ ਆ ਇੱਟਾਂ?
ਉਹ ਨਾ, ਉਹ ਅੱਡ ਭੱਠੇ ਦੀਆਂ ਲੱਗੀਆਂ ਹੋਈਆਂ।
ਨਹੀਂ, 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 ਨਹੀਂ।
ਓਏ, ਉਹ ਭੱਠੇ ਹੋਰ ਦੀਆਂ ਇੱਟਾਂ ਲੱਗੀਆਂ ਵਾ।
ਇੱਕ ਨੋਟ ਕਰੋ, ਸਾਰੀਆਂ ਇੱਟਾਂ ਇੱਕੋ ਲਾਈਨ 'ਚ ਇਸ ਜਗ੍ਹਾ ਤੇ ਐਸ ਰੋਕ ਹੀ ਲੱਗੀਆਂ, ਜਦ ਕਿ ਕੁਛ ਏਦਾਂ ਟੇਢੀਆਂ ਲੱਗੀਆਂ, ਕੁਛ ਏਦਾਂ ਲੰਮੀਆਂ ਲੱਗੀਆਂ, ਬਟ ਇੰਨੇ ਏਰੀਏ 'ਚ ਸਿੱਧੀਆਂ ਐਸ ਲੰਮੇ ਰੋਕ ਹੀ ਕਿਉਂ ਲਾਈਆਂ ਗਈਆਂ?
ਉਹ ਜੋੜ ਪਾਇਆ ਹੋਣਾ, ਕੁਛ ਹੋਣਾ ਸਿਸਟਮ, ਮਿਸਤਰੀ ਨੂੰ ਪੁੱਛ ਲੈਣਾ।
ਪਾਇਆ ਜਾਂ ਇੱਥੇ ਕੋਈ ਰੀਜ਼ਨ, ਉੱਤੇ ਜਾ ਕੇ ਉਹਨਾਂ ਨੇ ਟੈਲਾਂ ਲਾਤੀਆਂ।
ਨਹੀਂ ਕਮਲੀਏ, ਇਹ ਪਰਲੇ ਬੰਨੇ ਮੋਹਰਾ ਏ। ਉਹ ਇਹ ਵਿੰਡੋ ਇਹ ਪਰਲੇ ਬੰਨੇ। ਸਮਾਨ ਸਮੂਨ ਰੱਖਣ ਲਈ ਗੈਰੇਜ ਆ ਨਾ ਪਰਲੇ ਬੰਨੇ। 4 ਇੰਚੀ ਪਰਦਾ ਕੀਤਾ ਉਰਲੇ ਬੰਨੇ। ਆਹੋ, ਐਵੇਂ ਨਾ ਜਗ੍ਹਾ ਬਣਾਈ ਪਰਲੇ ਬੰਨੇ। 4 ਇੰਚੀ ਪਰਦਾ ਕੀਤਾ ਏ।
ਤੇ ਆ ਇੱਥੇ ਖੁੱਲ੍ਹਾ ਹੀ ਰਹਿਣਾ ਭਾਈ। ਹਾਂ, ਇੱਥੇ ਸਾਂ।
ਜੇ ਖੁੱਲ੍ਹਾ ਰਹਿਣਾ ਤਾਂ ਦਰਵਾਜ਼ਾ ਕਾਹਤੋਂ ਰੱਖਿਆ ਫਿਰ?
ਉਹ ਐਂਟਰੀ।
ਇਹ ਬਾਹਰਲੇ ਬੰਨੇ ਦੀ ਐਂਟਰੀ ਆ, ਘਰ ਤੋਂ ਬਾਹਰ ਦੀ ਐਂਟਰੀ ਆ ਇਹ।
ਇਹ ਤਾਂ ਕੱਚ ਲਵਾ ਕੇ, ਟਫਨ ਲਵਾ ਕੇ ਕੁਛ ਵੀ।
ਇੱਥੇ ਲੱਗਣਾ ਮੇਨ ਡੋਰ ਤਾਂ ਆਪਣਾ ਆ ਵਾ, ਆ ਮੇਨ ਡੋਰ ਆ ਆਪਣਾ।
ਅੱਛਾ।
ਹਾਂ, ਉਹ ਤਾਂ ਬਾਹਰ ਦੀ ਐਂਟਰੀ ਆ ਵੀ ਆ ਬਾਹਰ ਦੀ ਬੰਦਾ ਆ ਜਾਂਦਾ।
ਪਰ ਇੱਕ ਕਮੀ ਰਹਿ ਗਈ ਹੈ ਨਾ, ਜਿਵੇਂ ਗੱਡੀ ਉੱਥੇ ਪਾਰਕ ਹੋਣੀ, ਪਰਾਂ ਦਰਵਾਜ਼ਾ ਚਾਹੀਦਾ ਸੀ।
ਉਹ ਆਏ ਦੀ ਆ ਕੇ ਆਵੇ ਇੱਥੇ ਬਾਹਰ ਬਾਹਰ।
ਬਾਕੀ ਵੇਖੋ, ਚਲੋ ਇਹ ਵੀ ਖਾਲੀ ਰਹਿਣਾ ਓਪਨ, ਇੱਥੋਂ ਪੌੜੀਆਂ ਚੜ੍ਹਨੀਆਂ ਐ।
ਉਹ 4 ਇੰਚ ਪਰਦਾ ਕਹਿੰਦੀ ਵਿਚਾਲੇ। ਹਾਂ।
ਅੱਛਾ, ਨਕਸ਼ੇ ਦੇ ਵਿੱਚ ਇਹ ਵੀ ਲਿਖਿਆ ਸੀ ਵੀ ਇੱਥੇ ਬਿਜਲੀ ਦਾ ਬਕਸਾ ਹੋਊਗਾ।
ਯੈਸ।
ਕੱਲੀ ਕੱਲੀ ਚੀਜ਼ ਆ। ਪਲੰਬਰ ਨਹੀਂ ਆਇਆ, ਪਲੰਬਰ ਵੀ ਵੇਖਦਾ।
ਪਲੰਬਰ
ਤੋਂ ਹਾਂ ਕਰੋ।
ਹਾਂ।
ਸਾਡਾ ਨਾ ਇੱਕ ਨਿੱਕਾ ਜਿਹਾ ਹੁਣ ਸਾਡਾ ਹੈਗਾ ਸਟੋਰ, ਤੇ ਘਰ ਦੇ ਕਹਿੰਦੇ ਸਟੋਰ, ਮੰਮੀ ਕਹਿੰਦੀ ਨਿੱਕਾ ਆ, ਤੇ ਹੁਣ ਇਹਨੂੰ ਕੀ ਬਣਾਇਆ ਜਾ ਸਕੇ, ਸਾਨੂੰ ਸਮਝੋਂ ਬਾਹਰ ਆ।
ਮੈਂ ਤੁਹਾਨੂੰ ਇਹ ਕਹਿੰਦੀ, ਇਹਨੂੰ ਇੱਕ ਰੂਮ ਬਣਾ ਲਿਆ ਜਾਵੇ।
ਕਿੱਦਾਂ ਦਾ ਰੂਮ ਬਣਾਇਆ ਜਾਵੇ?
ਸਿੰਪਲ ਸਟੱਡੀ ਰੂਮ, ਬੱਚਿਆਂ ਵਾਸਤੇ ਸਟੱਡੀ ਰੂਮ ਬਣਾ ਦਈਏ, ਮੈਂ ਤਾਂ ਕਹਿੰਦੀ।
ਬਸ ਸਟੱਡੀ ਉਦੋਂ ਨੂੰ ਜਦੋਂ ਨੂੰ ਹੋਣਾ ਉਹਨਾਂ ਨੇ 10ਵੀਂ ਕਲਾਸ 'ਚ ਹੋ ਜਾਣਾ।
ਨਹੀਂ ਨਹੀਂ, ਸਟੱਡੀ ਰੂਮ ਬਣਵਾ ਦਈਏ। ਇਹਦਾ ਬੈਨੀਫਿਟ ਪਤਾ ਕੀ ਰਹੂ? ਬੱਚਿਆਂ ਨੂੰ ਇਹ ਪਤਾ ਹੋਊ ਅਸੀਂ ਜਦੋਂ ਜਾਣਾ ਕਿੱਥੇ ਬੈਗ ਰੱਖਣੇ, ਕਿੱਥੇ ਸਰਵ, ਇੱਕੋ ਜਗ੍ਹਾ। ਸਟੋਰ ਰੂਮ ਘਰ ਤੋਂ ਬਾਹਰ ਬਣਵਾ ਲਾਂਗੇ।
ਆਹੋ, ਇੱਥੇ ਵੱਡੀਆਂ ਅਲਮਾਰੀਆਂ ਜਿਹੜੀਆਂ ਕੱਢੀਆਂ ਸੀ ਉਹ ਲਵਾ ਦਾਂਗੇ।
ਉਹ ਇਹਦੇ ਚ ਆਉਣੀ ਆ।
ਆ ਜਾਣੀਆਂ।
ਇਹ ਜਗ੍ਹਾ ਥੋੜ੍ਹੀ।
ਨਿੱਕੀਆਂ ਕਰਕੇ ਲਵਾ ਦਾਂਗੇ ਨਾ ਉਹ। ਆ ਜਾਓ ਇੱਧਰਲੇ ਪਾਸੇ। ਆਹ ਸਾਰੀ ਰਸੋਈ ਆ ਹੁਣ ਪ੍ਰੋਪਰ ਆ। ਮੈਂ ਤੁਹਾਨੂੰ ਦੁਬਾਰਾ ਹੁਣ ਤੁਹਾਨੂੰ ਪੂਰਾ ਹਿਸਾਬ ਕਿਤਾਬ ਜਾਊਗਾ ਤੇ ਤੁਸੀਂ ਵੀ ਦੱਸਿਆ ਕਰੋ ਕਮੈਂਟ ਕਰਕੇ।
ਬਹੁਤ ਵੱਡੀ ਰਸੋਈ। ਪਹਿਲੀ ਵਾਰ ਆਪਣੀ ਰਸੋਈ ਦੇ ਵਿੱਚ ਵੈਂਟੀਲੇਸ਼ਨ ਦਾ ਪ੍ਰਬੰਧ, ਇੱਧਰ ਵੀ ਵਿੰਡੋ, ਉੱਧਰ ਵੀ ਵਿੰਡੋ, ਉੱਧਰ ਵੀ ਬਾਹਰ ਵੇਖ ਸਕਦੇ, ਇੱਧਰ ਵੀ ਬਾਹਰ ਵੇਖ ਸਕਦੇ। ਤੇ ਇੱਧਰ ਆਪਾਂ ਬਰਤਨ ਸ਼ਰਤਨ ਧੋ ਲਾਂਗੇ।
ਹਾਂ, ਇੱਧਰ ਆ ਵੀ ਬਹੁਤ ਵੱਡੀ ਪੈਂਟਰੀ ਵੀ ਆ, ਕਿੱਡੀ ਵੱਡੀ
ਪੈਂਟਰੀ।
ਪੂਰੀ। ਅੱਗੇ ਨਿੱਕੀ ਰਸੋਈ ਜਿੱਡੀ ਤਾਂ ਇਹ ਹੈਗੀ ਆ ਪੈਂਟਰੀ। ਇੱਧਰ ਦੀ ਇੱਕ ਡੋਰ ਆ ਪਿੱਛੇ ਮੰਮੀ ਲਈ ਚੁਗਲੀਆਂ ਵਾਲੀ ਥਾਂ। ਮੰਮੀ ਲਈ ਪਿੱਛੇ ਵੇਖ ਲਾ ਕਿੰਨਾ ਖੁੱਲ੍ਹਾ ਥਾਂ ਛੱਡਿਆ। ਆ ਵੇਖ, ਆ ਜਾਣੀ ਡਿਜ਼ਾਈਨਿੰਗ ਵੇਖ ਬਈ, ਆ ਡਿਜ਼ਾਈਨਿੰਗ ਜਾਣ ਡਈ ਇੱਥੇ। ਇੱਧਰ ਵੀ ਸੇਮ ਹੀ ਆ। ਇੱਧਰ ਦੀ ਹੋ ਕੇ ਦੇਖੇਗਾ ਨਾ ਤੂੰ, ਆਹ ਵੇ ਲੈ ਮੈਂ ਵਿਖਾਵਾਂ। ਸੇਮ ਡਿਜ਼ਾਈਨਿੰਗ ਇੱਧਰ ਵੀ ਸਾਰੀ ਕੰਧ ਤੇ ਜਾਣ ਡਈ ਆ ਨਾਲ ਦੀ ਨਾਲ। ਬਹੁਤ ਔਖਾ ਹੁੰਦਾ ਕੰਮ, ਐਵੇਂ ਕਹਿੰਦੇ ਮਿਸਤਰੀ ਵਾਲਾ ਸੌਖਾ ਕੰਮ ਆ। ਸੇਮ ਡਿਜ਼ਾਈਨਿੰਗ ਆ ਜਾਣ ਡਈ ਆ।
ਸਾਰਿਆਂ ਨਾਲੋਂ ਵੱਧ ਬਰੀਕੀ ਚ ਮਿਸਤਰੀ ਜਾਂਦੇ ਹੁੰਦੇ ਨੇ ਇੱਟਾਂ ਵਾਲੇ।
ਹਾਂ।
ਤਾਂ ਹੀ ਤਾਂ ਇਹਨਾਂ ਨੂੰ ਰਾਜ ਮਿਸਤਰੀ ਕਿਹਾ ਜਾਂਦਾ।
ਯੈਸ।
ਰਾਜ ਹੀ ਇਹਨਾਂ ਦਾ। ਆਵੇ ਆਵੇ, ਇੱਧਰ ਵੀ ਹਜੇ ਹੈਗੀ ਆ। Back to basic.
ਮੈਂ ਤਾਂ ਕਹਿੰਦੀ
ਆਹ ਸੀ ਦੇਖੋ, ਇੰਨੇ ਉੱਚੇ ਆ ਗਏ ਅਸੀਂ।
ਵਾਹਿਗੁਰੂ।
ਉਹ ਦੇਖੋ, ਉਹ ਥੱਲੇ ਰਹਿ ਗਈ ਤੇ ਆ ਇੱਥੇ ਅਸੀਂ ਆ ਪਿੱਛੇ ਵੀ ਡਿਜ਼ਾਈਨ ਆ। ਇਹ ਵੀ ਨਾ
ਐਂ ਰੱਖਾਂਗੇ ਨਾ ਬਾਰੀ ਖੋਲ ਕੇ ਨਾਲ ਬੰਦਾ।
ਇਹ ਆ ਵੀ ਨਾਲ ਨਾਲ ਡਿਜ਼ਾਈਨ ਡਿਜ਼ੂਨ ਸਾਰੇ ਜਾਣਦੇ ਆ ਜੋ ਹੈਗਾ ਨਾ ਤਾਮਾ ਜਾਮਾ।
ਇੱਕ ਗੱਲ ਵਧੀਆ, ਆਪਾਂ ਜਿਹੜੀ ਵਲਗਣ ਨਹੀਂ ਹਟਵਾਈ ਚਾਰ ਚੁਫੇਰੇ, ਲੋਕਾਂ ਨੂੰ ਇਹ ਨਹੀਂ ਪਤਾ ਲੱਗਣਾ ਅੰਦਰ ਹੀ ਅੰਦਰ ਕੀ ਬਣਾਈ
ਐਡੀ ਵੀਡੀਓ ਬਣਾ ਕੇ ਪਾਤੀ, ਉਹ ਤੋਂ ਪਤਾ ਨਾ ਲੱਗੂ।
ਹਾਂ, ਇਹ ਵੀ ਗੱਲ।
ਬਾਕੀ ਨਾ ਤੁਹਾਨੂੰ ਇੱਧਰ ਚਾਚੇ ਦੇ ਕੋਠੇ ਤੋਂ ਵਿਊ ਵਿਖਾਉਣੇ ਜਾ ਕੇ ਇੱਥੇ।
ਬਾਕੀ ਪਤਾ ਫੇਰ ਲੱਗਣਾ।
ਗੁੱਗੂ, ਇੱਕ ਗਲਤੀ ਹੋਰ ਹੋਈ ਆ।
ਹਾਂ।
ਪਤਾ ਕੀ, ਇਹ ਆਪਾਂ ਨੂੰ ਹੀ ਆਪਦਾ ਦਿਮਾਗ ਲਾ ਲੈਣਾ ਚਾਹੀਦਾ। ਉਹ ਲਾਂਡਰੀ ਆ।
ਕਦੋਂ ਲਾਉਂਡਰੀ?
ਨਹੀਂ, ਡਰੈਸਿੰਗ ਆ।
ਲਾਂਡਰੀ ਆ।
ਤੂੰ ਪੜ੍ਹ ਉੱਤੇ, ਡਰੈਸਿੰਗ ਆ ਉਹ। ਉਹ ਡਰੈਸਿੰਗ ਆ, ਆਹ ਕਮਰੇ ਦੀ।
ਆਹ ਕਮਰੇ ਦਾ ਡਰੈਸਿੰਗ ਰੂਮ ਆ ਇਹ। ਆ ਇਹ ਕਮਰੇ ਦਾ ਡਰੈਸਿੰਗ ਰੂਮ ਆ, ਲਾਂਡਰੀ ਨਹੀਂ ਗੀ।
ਹਾਂਜੀ।
ਲਾਂਡਰੀ ਕਿੱਥੇ ਆ?
ਲਾਂਡਰੀ ਤੇਰੀ ਬਾਹਰ ਆ ਇੱਧਰ।
ਬਾਹਰ ਆ ਪਿਛਲੀ ਲਾਂਡਰੀ ਆਵੇ ਆ ਪਿਛਲੀ।
ਇਹ ਵਾਲੇ ਇੰਨੇ ਦੇ ਨਾਲ ਪਰਲੇ ਬੰਨੇ ਲਾਂਡਰੀ ਆ ਤੇਰੀ।
ਹਾਂ, ਇਹ ਲਾਂਡਰੀ ਨਹੀਂ ਸੀਗੀ, ਸੌਰੀ, ਤੁਸੀਂ ਗਲਤ ਹੋ ਗਏ।
ਲਾਂਡਰੀ ਤੁਸੀਂ ਇੱਥੇ ਨਹੀਂ ਲਿਆ ਸਕਦੇ, ਲਾਂਡਰੀ ਬਾਹਰ।
ਹਾਂ।
ਗਲਤੀ ਹੋ ਗਈ ਆ।
ਗਲਤੀ ਹੋ ਗਈ ਆ ਸਾਡੇ ਕੋਲ ਗਲਤੀ।
ਗਲਤੀ ਵਾਲੇ ਕੰਮ ਤਾਂ ਕੀਤੇ ਹੀ ਨਹੀਂ। ਦੱਸ ਕਿੰਨੀ ਪਰਫੈਕਸ਼ਨ ਰੱਖੀ ਆ।
ਤਾਂ ਠੀਕ ਆ, ਬਟ ਮੈਂ ਉਹ ਕਹਿੰਦੀ ਸੀ ਨਾ ਵੀ ਉਹਦਾ ਜੇ ਦਰਵਾਜ਼ਾ ਬਾਹਰ ਨੂੰ ਹੋ ਜਾਂਦਾ, ਜ਼ਿਆਦਾ ਵਧੀਆ ਸੀ।
ਹਾਂ, ਇਹ ਵੀ ਗੱਲ ਹੈਗੀ।
ਹਨਾ, ਉੱਥੋਂ ਹੀ ਬੰਦਾ ਪਰਾਂ ਨੂੰ ਨਿਕਲ ਸਕਦਾ ਸੀ। ਚਲੋ।
ਚਲੋ ਜੀ, ਬਾਕੀ ਆ ਸੀ ਸਾਡਾ।
ਕੰਮ ਨਹੀਂ ਕੀਤੇ ਹਲੇ, ਤੁਹਾਨੂੰ ਬੀਬੀਆਂ ਦਾ ਕੰਮ ਵਿਖਾਉਣੇ ਆ, ਚੱਲੀ ਜਾਂਦਾ ਉਧਰ।
ਆ ਫੜਾ ਮੇਰੀ ਆ ਭਰਾਵਾ।
ਫੜਾ ਦੇ ਫਿਰ ਇੱਧਰ।
ਆ ਕਦੋਂ ਦੀ ਇਹਨੂੰ ਆ ਲੱਭਣ ਨਹੀਂ ਡਈ ਮੰਮੀ।
ਤੇ ਜੇ ਨਿਗਾਹ ਨਾਲ ਵੇਖੇ ਤਾਂ ਲੱਭੇ।
ਯਾਰ ਰੱਖੀ ਇਹਨਾਂ ਨੇ ਭਰਾਵਾ, ਸਾਰੇ ਥਾਂ ਤੇ ਤਾਂ ਕੱਪੜੇ ਸੱਟੇ ਪਏ ਆ। ਭਰਾਵਾ, ਉਧਰ ਮੋਬਾਈਲ ਵਾਲਾ ਗਿੰਬਲ ਆ, ਉਹ ਵੀ ਕੱਪੜਿਆਂ ਥੱਲੇ ਲੁਕੋਇਆ ਪਿਆ ਆ। ਮੰਮੀ ਨੂੰ ਝਟਕ ਨੂੰ ਇਹਨੇ ਬਲੱਡ ਚੈੱਕ ਕਰਨਾ, ਇਹਦਾ ਬਲੱਡ ਪ੍ਰੈਸ਼ਰ ਵੀ ਉੱਥੇ ਹੀ ਕਿਤੇ ਗਵਾਚਿਆ ਹੀ। ਇਹਨੂੰ ਲੱਭਣਾ ਨਹੀਂ, ਇਹਨੂੰ ਕਹ ਮੰਗਾ ਲੈ ਜਾ ਹੁਣੇ।
ਵੇਖ ਲਿਆ ਨਹੀਂ, ਇਹ ਨਹੀਂ ਕਿਹਾ ਵੀ ਮੈਂ ਚੁੱਕ ਕੇ ਉਹਨੂੰ ਸਾਂਭ ਲਾਂ।
ਵੇਖ ਲੈ, ਇਹਨੂੰ ਕਹਿ ਚੱਕ ਲੈ।
ਮੈਨੂੰ ਪਤਾ ਕਿੱਥੇ ਪਿਆ।
ਕਿੱਥੇ ਪਿਆ? ਐਵੇਂ ਕੋਠੇ 'ਚ ਪਿਆ ਇੱਥੇ।
ਇਹਨੇ ਹੁਣੇ ਵੇਖਿਆ।
ਤੇ ਆ ਮੈਂ ਕਦੋਂ ਦਾ ਲੱਭਣ ਡਿਆ, ਲੱਭਣ ਹੀ ਨਹੀਂ ਡਈ।
ਮੈਂ ਆਉਂਦੀ ਤੇ ਲੱਭਦਾ।
ਲੈ ਆਉਂਦੀ ਨੇ ਲੱਭਦੀ ਤੇ ਰੱਖ ਕੇ ਤੂੰ ਗਈ ਤੇ ਤੈਨੂੰ ਹੀ ਲੱਭਣੀ ਸੀ। ਲੁਕੋ ਕੇ ਕਿੱਡੀ ਰੱਖੀ, ਜਿਵੇਂ ਬੜਾ ਖਜ਼ਾਨਾ ਪਿਆ ਹੁੰਦਾ ਇਹ 'ਚ।
ਸਾਹਮਣੇ ਮੈਕ ਬੁੱਕ ਪਈ ਆ, ਅੰਨਿਆਂ ਨੂੰ ਵੀ ਦੀਂਹਦੀ ਸੀ ਵੀ ਉੱਥੇ ਪਈ ਆ।
ਕਿਹੜੀ ਬੁੱਕ ਮੰਮੀ, ਕਿਹੜੀ ਬੁੱਕ?
ਕੀ ਮੈਪ ਬੁੱਕ ਜੀ ਕੀ ਆ?
Map book.
Map book.
Map book ਕਿਹਾ ਵਾ। ਤੂੰ ਹੀ ਬੁੱਕ ਪੈਂਦਾ ਜਾਣਾ।
MAC.
ਆਹੋ।
MacBook, MacBook, mom, MacBook, you know MacBook ਕੀ ਆ?
ਮੈਕ ਬਾਕਸ।
ਬਾਕਸ ਨਹੀਂ।
ਬਾਕਸ ਨਹੀਂਗਾ।
ਆਹੋ।
ਦੇਖੋ ਜੀ, ਆਹ ਇੱਕ ਗੁਰਦੀਪ ਦਾ ਲੈਪਟਾਪ ਆ, ਆਪਾਂ ਅੱਜ ਵੇਚ ਕੇ ਇਹਨੂੰ ਵੱਡਾ ਲੈ ਆਉਣਾ ਵਾ। ਤੇ
HP ਦੇ ਦੋ ਆ। ਦੋ, ਉਹ ਤਾਂ ਪਤਾ ਨਹੀਂ ਜੂ, ਪਤਾ ਨਹੀਂ ਕਿਹੜੀ ਕੰਪਨੀ ਦਾ ਚੱਕੀ ਫਿਰਦੀ ਆ, ਜੂ ਜੂ ਪਤਾ ਨਹੀਂ। ਹੈਂ? ਅਸੂਸ ਦਾ ਚੱਕੀ ਫਿਰਦੀ ਆ ਉਹ।
ਚੋਟੀ ਦੀ ਕੰਪਨੀ ਆ ਉਹ।
ਹੈਂ?
ਐਵੇਂ ਪਤਾ ਨਹੀਂ ਕਿਹੜੀ ਕੰਪਨੀ।
ਐਵੇਂ ਨਾ ਕਿਤੇ ਰੋੜ੍ਹ ਦੀਂ। ਉਹ ਫੋਲਡ ਹੁੰਦਾ ਵਾ।
ਤੇ ਐਨੂੰ ਤੇ ਆ ਵੀ ਫੋਲਡ ਹੁੰਦੇ ਆ ਵੇ ਐਨੂੰ।
ਐਨੂੰ ਨਹੀਂ, ਉਹ ਦੂਜੇ ਦੋਵੇਂ ਪਾਸੇ।
ਦੂਜੇ ਬੰਨੇ ਕਰਕੇ ਵਿਖਾ।
ਦੂਜੇ ਪਾਸੇ ਉਹ ਤਾਂ ਉਹ ਹੁੰਦਾ ਭਰਾਵਾ, ਤੂੰ ਐਵੇਂ ਆਹ ਵੀ ਹੁੰਦਾ।
ਆਹ ਹੁੰਦਾ ਵਾ।
ਆ ਈ।
ਆਈ।
ਆ ਅਸੂਸ।
ਮੈਕਬੁੱਕ ਜੀ।
ਹੈਂ? ਇਹ ਤਾਂ ਕਰਾਚੀ ਹੋਣੀ ਐ ਕੀਤੀ ਤੇ। ਓਏ, ਨਾ, ਨਾ, ਨਾ।
ਆ ਵੀ, ਆ ਵੀ ਹੋ ਜਾਂਦਾ।
ਕਾਕਾ, ਲਾਲੀ ਕੰਪਿਊਟਰ ਨੂੰ ਪੁੱਛ ਆ ਕਿੰਨੇ ਦੀ ਰੱਖ
ਓਏ, ਆਹ ਕੀ ਚੱਕਰ ਆ, ਆ ਸਾਰੇ
ਮੈਂ ਇਹਦਾ ਸਿਰ ਵੀ ਪਾੜ ਦੇਣਾ ਵਾ। ਇਹਨੂੰ ਰੱਖ ਇੱਥੇ ਸਿੱਧੀ ਕਰਕੇ।
ਫੋਲਡ।
ਆ ਪ੍ਰੋ ਬੁੱਕ ਆ।
ਉਹ ਫੋਲਡ ਕਰੀ ਵੇ ਵੀ HP ਵੀ ਕਿਤੇ ਘੱਟ ਆ, ਫੋਲਡ ਹੁੰਦੀਆਂ ਹੀ ਮਗਰ ਨੂੰ। ਮੈਂ ਕਿਵੇਂ?
ਅੱਜ ਸਾਡਾ ਪ੍ਰਭਨੂਰ ਕੌਰ ਖੋਸਾ ਜਾਂਦਾ ਜਾਂਦਾ ਰਹਿ ਗਿਆ ਸਕੂਲ।
ਇਹ ਛੁੱਟੀ ਮਾਰ ਗਈ ਬਹਾਨਾ ਮਾਰ ਕੇ।
ਇਹ ਤਾਂ ਸਹੀ ਚੜ੍ਹ ਗਈ ਨਾ ਮੰਨੀ, ਵੇਖੀ ਚਲੋ।
ਮੰਨੀ ਚਲੋ।
ਕੰਡੇ ਆ ਮੰਨੀਏ।
ਚੜ੍ਹ ਜੂੰਗੀ, ਜੇ ਤੁਸੀਂ ਚੜ੍ਹ ਸਕਦੇ ਤਾਂ ਮੈਂ ਕਿਉਂ ਨਹੀਂ ਚੜ੍ਹ ਸਕਦੀ?
ਲੱਗ ਜੂ ਪਤਾ ਹੁਣੇ।
ਐਵੇਂ ਹੀ ਨਿੱਕੇ ਮਾਮੇ ਦਾ ਮੰਮੀ ਦਾ ਔਖਾ।
ਹੋ।
ਕੁਣੀਏ ਜਾ ਕੰਧ।
ਨਹੀਂ, ਆਹ ਵਾਲੀ ਕੰਧ ਇੱਧਰੋਂ ਆ।
ਲੈ ਵੀ ਇੱਧਰਲੇ ਬੰਨੇ ਵੀ ਘਰ ਦੇ ਡਿਜ਼ਾਈਨ ਬਣਦੇ ਆ।
ਇਹ ਵੀ ਡਿਜ਼ਾਈਨ ਆ ਨਾ, ਇਹ ਉੱਤੇ ਹੋ ਗਏ।
ਹਾਂ, ਡਿਜ਼ਾਈਨ ਕਰਕੇ ਨਾ ਲੱਗਦਾ ਹੋਵੇ। ਨਹੀਂ ਮਨਦੀਪ, ਕੰਧ ਸਿੱਧੀ ਆ।
ਤੈਨੂੰ ਵੀ ਭੁਲੇਖਾ।
ਮੰਨੀ, ਵੈਸੇ ਤੈਨੂੰ ਚੱਕਰ ਆਉਂਦਾ ਆ।
ਨਾ, ਡਿਜ਼ਾਈਨ ਕਰਕੇ ਆ।
ਚੱਕਰ ਆਉਂਦਾ ਮੰਨੀ ਤੈਨੂੰ। ਪੋਟਾ ਕਹਿ ਦਈਏ ਆਪਾਂ ਪਰੇ ਹੋ ਗਿਆ, ਬਾਕੀ ਨਹੀਂ, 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 ਠੀਕ।
ਕਿਸੇ ਟਾਈਮ ਮੈਨੂੰ ਚੇਤਾ ਵਾ, ਆਪਣਾ ਜਿਹੜਾ ਪਹਿਲੇ ਕੱਚੇ ਘਰ ਸੀ ਨਾ, ਛੋਟਾ ਹੀ ਮੈਂ ਕੋਈ ਪਤੰਗ ਉਡਾਉਂਦੇ ਨਾ, ਚਾਚੇ ਦਾ ਘਰ ਇੰਨਾ ਉੱਚਾ। ਫਿਰ ਆਪਾਂ ਇੰਨੇ ਕੁ ਉੱਚੇ ਹੋਏ ਚਾਚੇ ਨਾਲੋਂ, ਹੁਣ ਤੇ ਇੰਨੇ ਉੱਚੇ ਹੋਏ ਨਾ, ਇੰਨੇ ਉੱਚੇ ਹੋਏ ਨਾ।
ਕਿੰਨੇ ਫੁੱਟ ਤੇ ਪਾਉਣੀ ਆਪਾਂ?
ਇੱਥੇ ਪੈਣੀ ਆ, ਆਹ ਪੈਣੀ ਮੈਨੂੰ। ਆਹ ਲੈਂਟਰ ਆ ਪਹਿਲਾਂ। ਆਹ ਇੱਥੇ ਮੰਨ ਲਓ ਤੁਸੀਂ। ਆਹ ਪਹਿਲਾ ਲੈਂਟਰ ਆ ਇੱਥੇ। ਇੱਥੇ ਲੈਂਟਰ ਪੈਣਾ। ਇੱਥੇ ਪੈਣਾ ਲੈਂਟਰ। ਬਾਹਰ ਰਹਿ ਗਿਆ, ਕੁਛ ਕੁ ਦਿਨਾਂ ਦਾ ਕੰਮ ਰਹਿ ਗਿਆ ਇਹਨਾਂ ਦਾ।
4 ਫੁੱਟ ਇਹ ਤੋਂ ਪੂਰਾ ਉੱਚਾ ਹੀ ਹੋਣਾ, ਨੀਵਾਂ ਨਹੀਂ ਰਹਿਣਾ। ਜਿੱਥੋਂ ਇਹ ਲੱਗੇ ਨਹੀਂ ਪੂਰੇ।
ਮਤਲਬ ਧੁੰਦਾਂ ਤੋਂ ਪਹਿਲਾਂ ਅਸੀਂ ਇਸ ਘਰ ਐਂਟਰ ਕਰ ਜਾਂਗੇ।
ਚਲੋ, ਅਸੀਂ ਤਾਂ ਜਿੰਨੇ ਕੁ ਜੋਗੇ ਹੈ ਜ਼ੋਰ ਲਾ
ਆਈ ਹੋਣੇ ਹੀ ਆਉਂਦਾ ਆਉਂਦਾ ਆਈ ਤਾਂ ਜ਼ੋਰ ਲਾਈ ਮਾਰੀ ਹੋਣੇ ਆਪਦਾ।
ਮਤਲਬ ਕਹਿੰਦੇ ਕਿ ਕੋਈ ਪਤਾ ਨਹੀਂ ਕਰਾ ਵੀ ਸਕਦੇ ਕਿ ਨਹੀਂ ਵੀ, ਐ
ਹਾਂ, ਨਹੀਂ ਅਸੀਂ
ਧੁੰਦਾਂ ਤਾਂ ਹੁਣੇ ਪੈਣ ਨਹੀਂ
ਨਹੀਂ ਕਹਿੰਦੇ ਕਿ।
ਆਪਦੇ ਲੋਨੇ ਢੱਲ ਰੱਖ ਦੇਗੇ।
ਲੱਗਿਆ, ਧੁੰਦਾਂ ਹੁਣੇ ਤਾਂ ਨਹੀਂ ਪੈਣਗੀਆਂ ਜਦੋਂ ਸਿਆਲ ਸ਼ੁਰੂ ਹੋਣਾ।
ਨਹੀਂ ਨਹੀਂ, ਕੋਈ ਨਹੀਂ, ਹੈ ਤਾਂ ਬਥੇਰਾ ਟਾਈਮ ਹੈ ਤਾਂ ਪਿਆ।
ਸੱਚੀ ਦਾ ਡਰ ਆ, ਉਦੋਂ ਪਹਿਲਾਂ ਇਹ ਟੱਬਰ ਬੱਚੇ ਹੋਈ ਜਾਣਾ।
ਆਹੋ, ਬੱਚੇ ਛੋਟੇ।
ਪੱਪੀ ਤਾਂ ਖੇਡਦੀ ਵੀ ਉਧਰ। ਪੱਪੇ, ਕਿਹੜਾ ਰੂਮ ਲਿਆ ਤੂੰ ਹੁਣ ਦੱਸ ਤਾਂ ਦੇ।
ਅੱਬੇ ਨੇ ਰੂਮ ਲਿਆ।
ਹੈਂ?
ਕਿਹੜਾ ਰੂਮ ਲਿਆ?
ਜਿਹੜਾ ਉਹ ਵਾਲਾ ਰੂਮ ਨਹੀਂ ਗਾ, ਉਹਦੇ ਉੱਪਰ।
ਉਹ ਪਰਲਾ ਨਿੱਕਾ ਰੂਮ ਲਿਆ ਇਹਨੇ।
ਨਹੀਂ, ਇਹਦੇ ਉੱਪਰਲਾ ਕਮਰਾ ਲਿਆ।
ਕਿਹੜਾ?
ਇਹਦੇ ਉੱਪਰ ਤਾਂ ਬੰਨਾ ਹੀ ਨਹੀਂ ਕਮਰਾ ਕੋਈ।
ਕਿਉਂ ਨਹੀਂ ਬੰਨਾ? ਬੰਨਾ
ਇਹਦੇ ਆਹ ਵਾਲਾ ਲਿਆ।
ਨਹੀਂ ਬੰਨਾ।
ਨਹੀਂ, ਇਹਦੇ ਉੱਪਰਲਾ।
ਇਹਦੇ ਉੱਪਰਲਾ। ਚੱਲ ਇਹਨੂੰ ਚਲਾ ਕੇ ਮਾਰੀਏ, ਉੱਪਰਲੇ ਕਮਰੇ ਪਹੁੰਚਦੀ ਕਿ ਨਹੀਂ ਵੇਖਦੇ ਸੱਤੀਏ।
ਨਹੀਂ।
ਚਲਾ ਕੇ ਮਾਰੀਏ, ਵੇਖੀਏ ਚਲਾ ਕੇ। ਚਲਾ ਕੇ ਮਾਰ ਕੇ ਵੇਖਨੇ ਪਹੁੰਚਦੀ ਕਿ ਨਹੀਂ ਉੱਪਰਲੇ ਕਮਰੇ 'ਚ।
ਇੱਥੋਂ ਇੱਥੋਂ ਨਾ ਬੱਬੇ ਦੀ ਬਾਲਕਨੀ, ਇੱਥੋਂ ਬੱਬੇ ਦੀ ਬਾਲਕਨੀ ਇੱਥੋਂ ਹੋਇਆ ਕਰੀ ਨਾ। ਬੱਬਾ ਇੱਥੇ ਪੜਿਆ ਕਰੂਗਾ ਲਾ ਕੇ ਟੇਬਲ। ਪੜਨਾ ਫੇਰ ਵੀ ਨਹੀਂ
ਪੜਨਾ ਵਾ।
ਪੜਨਾ ਤਾਂ ਹੈ ਨਹੀਂ, ਅੱਜ ਵੀ ਬਹਾਨਾ ਮਾਰ ਕੇ ਛੁੱਟੀ ਮਾਰੇ ਜਾਂ ਲਵੇਲਾ ਬਿਮਾਰ ਲੱਗਦੀ ਕਿਸੇ ਪਾਸਿਓਂ?
ਪਤਾ ਮੈਨੂੰ ਜਿਹੜਾ ਤੂੰ ਪੜਨਾ। ਹਾਂ ਨਾ, ਮੈਨੂੰ ਕੋਈ ਬਿਮਾਰ ਨਹੀਂ ਲੱਗਦੀ।
ਲੱਗਦੀ ਕਿਸੇ ਨੂੰ ਬਿਮਾਰ ਹੈ?
ਤੈਨੂੰ ਬਿਮਾਰ ਹੈਗੀ ਤੂੰ? ਤੂੰ ਜ਼ਿਆਦਾ ਆਕੜ ਕੇ ਤੁਰਦੀ ਵੇਖ ਲੋ ਕਿਵੇਂ ਤੁਰਦੀ ਐ।
ਇਹਨਾਂ ਨੇ ਡਰ ਆਣਾ ਆਏ ਸੀ ਮੈਡਮਾਂ ਨੇ ਵੇਖ ਲੈਣਾ।
ਉਹ ਨੌਲੇਜ ਲੈ ਰਹੇ ਮੰਨੀ ਕਹੋਗੇ, ਮੰਨੀ ਹੋਣਾ ਨੇ ਵੀ ਕੋਠੀ ਸ਼ੁਰੂ ਕਰਨੀ ਨਾ। ਨੌਲੇਜ ਜ਼ਰੂਰੀ ਆ ਬਈ ਘਰ ਪਾਉਣ ਤੋਂ ਪਹਿਲਾਂ। ਮੈਂ ਕਿਹਾ ਨੌਲੇਜ ਜ਼ਰੂਰੀ ਆ ਘਰ ਪਾਉਣ ਤੋਂ।
ਆ ਵੀ ਡਿਜ਼ਾਈਨ ਜਾਂਦੇ ਆ ਨਾਲ ਨਾਲ।
ਨਹੀਂ, ਇਹ ਤਾਂ ਪੈਪ ਆ।
ਇਹਦੇ ਉੱਤੇ ਬਣਨਾ ਹੁਣ ਇਹਦੇ।
ਅਸੀਂ ਜਗਦੀਪ ਆਉਣਗੇ, ਉਹ ਸ਼ੁਰੂ ਕਰਾਂਗੇ।
ਇਹਦੇ ਉੱਤੇ ਬਣਨਾ ਇਹਦੇ, ਉਹ ਉੱਥੇ ਵਿੰਡੋ ਤੇ ਬਣੂਗਾ, ਇੱਕ ਰੋਸ਼ਨ ਨਾਲ ਇੱਥੇ ਬਣੂਗਾ, ਇੱਥੇ ਤੁਰਨਾ ਕੀ ਜਾਂਦਾ।
ਅੱਗੇ ਪਾਪਾ ਸ਼ੁਰੂ ਕਰੂੰ ਹਨਾ।
ਪਾਈਪਾਂ ਜ਼ਿਆਦੀਆਂ ਨਹੀਂ ਪੈ ਜਾਣੀਆਂ ਉੱਤੋਂ ਹਨਾ।
ਸਾਡੇ ਪਬਨੂਰ ਦਾ ਅਸੀਂ ਸਪੈਸ਼ਲ ਕਮਰਾ ਬਣਾਵਾਂਗੇ ਜਵਾਕਾਂ ਦਾ ਹਨਾ,
ਨਹੀਂ ਨਹੀਂ, ਉਹ ਫਿਰ ਨਾ ਉੱਪਰ ਬਾਥਰੂਮ ਵੀ ਹੈ ਇਹਨਾਂ ਦੇ ਵੀ ਆ ਤੇ ਪਰਨਾਲੇ ਵੀ ਆ ਨਾਲ ਨਾਲ ਐ ਆ। ਡਬਲ ਡਬਲ ਕੰਮ ਆ ਤੇ ਹੁਣ ਬਾਥਰੂਮ ਇੱਥੇ, ਬਾਥਰੂਮ ਤੇ ਫਿਰ ਬਾਥਰੂਮ ਬਣ ਜਾਣਾ, ਉਹਦੇ ਪਾਈਪਾਂ ਵੀ ਆਉਣੀਆਂ ਥਾਂ ਨੂੰ।
ਇੱਕ ਸਟੱਡੀ ਰੂਮ ਬਣਾਉਣਾ।
ਆਹ ਗੰਗੂ ਤੇਰਾ ਗੁਫਾ ਵਾਲਾ ਕੰਮ ਨਹੀਂ ਹੋ ਗਿਆ? ਆ ਵੇ ਇੱਕ ਤੇਰਾ ਅੱਗੇ ਆਣ ਕੇ ਡਰੈਸਿੰਗ, ਅੱਗੇ ਆ ਕੇ ਵਾਸ਼ਰੂਮ, ਕਮਰਾ ਤੇਰਾ ਹੋ ਵਾ।
ਕੋਈ ਗੁਫਾ ਨਹੀਂ, ਕੋਈ ਗੁਫਾ ਵਧੀਆ ਮਾਹੌਲ ਜਮਾ ਓਕੇ ਰਿਪੋਰਟਾਂ।
ਵਧੀਆ, ਮੈਂ ਤਾਂ ਇੱਕ ਗੱਲ ਕਹੂੰਗੀ, ਤੇ ਉਹ ਜਿਹੜੇ ਲਮਕਣ ਜਿਹੇ ਵਾਲੇ ਉਹ ਹੁੰਦੇ ਆ ਨਾ।
ਝੂਮਰ
ਨਹੀਂ ਵੇ ਭਰਾਵਾ, ਨਹੀਂ ਵੇ, ਮੈਨੂੰ ਬੋਲ ਤਾਂ ਲੈਣ ਦੇ।
ਕੀ ਲਟਕਣ ਕੀ ਦੱਸਤਾ ਸੀ ਗਮਲੇ ਲਟਕਣ ਵਾਲੇ ਕਿਹੜੇ ਹੁੰਦੇ?
ਗਮਲੇ ਜੇ ਜਿਹੜੇ ਕੋਠੀਆਂ ਤੇ ਲਾਏ ਹੁੰਦੇ ਲਮਕਣ, ਸੋਹਣੇ ਹੁੰਦੇ ਆ
ਕਿਹੜੇ ਲੜਕਣ ਵਾਲੇ ਹੁੰਦੇ, ਲੜਕਣ ਵਾਲੇ ਵੀ ਹੁੰਦੇ ਆ, ਛੋਟੇ ਹੁੰਦੇ ਆ ਉਹ।
ਕਿੱਥੇ ਲਾਉਣੇ ਨੂੰ?
ਛੋਟੇ ਛੋਟੇ ਜਿਹੇ।
ਜਿੱਥੇ ਮਰਜ਼ੀ ਲਾ ਲਓ, ਕੋਈ ਨਹੀਂ।
ਉੱਤੇ ਟੈਰਸ ਤੇ ਲਾ ਲਏ।
ਐਵੇਂ
ਪਹਿਲਾਂ ਨਿੱਕਾ ਲੱਗਦਾ, ਹੁਣ ਵੱਡਾ ਹੋਈ ਜਾਣਾ ਤੈਨੂੰ ਤੈਨੂੰ
ਤੇ ਟੈਰਸ ਤੇ ਪਾਣੀ ਪਾਉਣ ਕਿੰਨੇ ਚੜਨਾ? ਪ੍ਰਵੇ ਹੋਣਾ ਨੇ ਜਿਹਨਾਂ ਲੱਤਾਂ ਸੁੱਜ ਗਈਆਂ ਨੇ।
ਤੁਸੀਂ ਚੜਿਆ ਕਰੋਗੇ, ਐਕਸਰਸਾਈਜ਼ ਕਿੰਨੀ ਜਿਹੜਾ ਤੁਸੀਂ
ਪੱਬਾ ਕਰਿਆ ਕਰੋ ਪੱਬਾ।
ਪੱਬੇ ਨੇ
ਆਪਾਂ ਇਹਦੀ ਬਾਲਕਨੀ 'ਚ ਵੀ ਪਲਾਟ ਲਵਾਂ।
ਹੈਂ
ਬਾਲਕਨੀ 'ਚ ਵੀ ਲਾਵਾਂ ਪਲਾਂਟ। ਪਾਣੀ ਕਿੰਨੇ ਦੇਣਾ ਉੱਥੇ?
ਅਸੀਂ ਸਾਡੀ ਬਾਲਕਨੀ ਅਸੀਂ ਦੇਵਾਂਗੇ।
ਸਵਾਹ ਦੇਣਾ ਪਾਣੀ। ਉੱਠ ਕੇ ਚਾਹ ਦਾ ਸਰਾਣੇ ਭਾਲਦੀ ਹੁੰਦੀ ਵੀ ਮੈਨੂੰ ਕੱਪ 'ਚ ਪਾ ਕੇ ਦੇ ਕੇ ਜਾਓ। ਸਰਾਣੇ ਉੱਠ ਕੇ ਚਾਹ ਦਾ ਪਾਈ ਨਹੀਂ ਜਾਂਦੀ ਆਪਦੇ ਲਈ।
ਇਹ ਉੱਠਦਿਆਂ ਸਾਰ ਪਹਿਲਾਂ ਸਵੇਰੇ ਸ਼ਾਵਰ ਲੈਂਦੇ, ਬ੍ਰਸ਼ ਕਰਦੇ, ਫੇਰ ਚਾਹ ਪੀਂਦੇ ਕਿਤੇ।
ਉਹ ਤਾਂ ਸਕੂਲ ਜਾਣਾ ਹੁੰਦਾ, ਕਰਨਾ ਹੀ ਪੈਣਾ।
ਅੱਜ ਮੈਂ ਬਣਾ ਲਈ ਸੀ।
ਅੱਜ ਤਾਂ ਤਿਆਰ ਸੀ ਸਕੂਲ ਆ ਤੇ ਤੈਨੂੰ ਫਿਰ ਘਰਦਿਆਂ ਨੇ ਛੁੱਟੀ ਕਰਾਈ।
ਆਂਦੀ ਮੰਮਾ ਨੇ ਵੀ ਐ ਕਰ, ਐ ਕਰ, ਆਂਦੀ ਮੰਮਾ ਨੇ ਐ ਕਰ।
ਜਦੋਂ ਮੂੰਹ ਢਿੱਲਾ ਜਿਹਾ ਕਰਕੇ ਤੁਰੀ ਫਿਰਦੀ, ਮਿੰਟ ਕੁ ਬਾਅਦ ਕਹਿੰਦੀ ਸੀ ਕਿ ਵੀ ਆਏ ਐ ਵੀ ਮੈਨੂੰ ਤਾਂ ਬੁਖਾਰ ਜਿਹਾ ਚੜਿਆ ਲੱਗਦਾ ਐ ਜਿਉਂ ਜਿਉਂ।
ਮੋਤੀ ਜੀ
ਇਹ ਤਾਂ ਕੁਛ ਨਹੀਂ ਸੀ, ਇਹ ਤਾਂ ਚੱਲੀ ਸੀ ਮੇਰੇ ਤੋਂ ਡਰਦੀ।
ਹਾਂ,
ਇਹ ਤਾਂ ਮਾਮੀ ਨੇ ਇਹਦੀ ਫੇਵਰ ਲੈ ਲਿਆ। ਮਾਮੀ ਨੇ ਕਿਹਾ ਕੁੜੀ ਜ਼ਿਆਦਾ ਬਿਮਾਰ ਆ ਤੇ ਤੁਸੀਂ ਐ ਸਪੋਰਟ ਕਰ ਪੰਪ।
ਇਹ ਤੈਨੂੰ ਨਹੀਂ ਪਤਾ, ਮਾਮੀ ਨੂੰ ਬੜੇ ਦੇ ਕੇ ਰੱਖਦੀਆਂ ਪੰਪ।
ਹਾਂ ਹੂੰ ਹਾਂ ਹਾਂ।
ਉਹਨੂੰ ਸਾਰੀ ਦਿਹਾੜੀ ਗੋਲੋ ਗੋਲੋ ਜੀ ਕਰਕੇ ਤੇ ਉਹਨੂੰ ਐਵੇਂ ਤੜਾ ਰੱਖਦੀਆਂ ਤੇ ਉਹ ਫਿਰ ਮਗਰ ਲੱਗ ਜਾਂਦੀ ਇਹਨਾਂ ਦੇ। ਗੱਲ ਹੋਰ ਕੁਛ ਨਹੀਂ ਗੀ।
ਪਰ ਵਧੀਆ ਆਪਣਾ ਉਹ ਜਿਹੜਾ ਲਿਵਿੰਗ ਏਰੀਆ, ਬਰਾਂਡਾ, ਲੌਬੀ ਜਿਹਨੂੰ ਕਹਿ ਦਿੰਦੇ ਆ, ਉਹ ਖੁੱਲੀ ਆ।
ਲੌਬੀ ਬਹੁਤ ਖੁੱਲੀ ਆਪਣੇ ਕੋਲ, ਖੁੱਲੀ ਡੁੱਲੀ ਪੂਰਾ ਕੰਮ।
ਪਹਿਲਾਂ ਉਹੀ ਲੱਗਦਾ ਸੀ ਛੋਟਾ ਛੋਟਾ ਛੋਟਾ, ਮੈਨੂੰ ਤਾਂ ਆਪ ਹਜੇ ਵੀ ਕਮਰੇ ਛੋਟੇ ਲੱਗਦੇ, ਬਾਕੀ ਬੈੱਡ ਬੁੱਡ ਲੱਗ ਕੇ ਪਤਾ ਲੱਗੂਗਾ।
ਨਹੀਂ ਨਹੀਂ, ਛੋਟਾ ਕੰਮ ਇਹ ਲੈ ਆ ਉੱਤੋਂ ਥੱਲੇ ਵਾਲਾ ਭਰਾਵਾ 8000 ਸਕੁਅਰ ਫੀਟ ਬਣ ਜਾਣਾ।
ਮੈਨੂੰ ਵੀ ਆ ਕਮਰਾ ਚਾਹੀਦਾ।
ਹਾਂ,
ਹਾਂ ਨਹੀਂ ਹਾਂ,
ਬਣ ਜਾਣਾ 8000 ਸਕੁਅਰ ਫੁੱਟ ਉੱਤੇ ਥੱਲੇ ਦੋਵਾਂ ਦਰ ਲਾ ਕੇ।
ਆ ਤਾਂ ਮਾਮਾ ਜੀ ਦਾ ਵਾਸ਼ਰੂਮ
ਐਵੇਂ ਨਾ ਧੱਕਾ ਮਾਰੀ ਜਾਓ ਗੱਲਾਂ।
ਉਹ ਤਾਂ ਵਾਸ਼ਰੂਮ ਆ ਪਿੱਛੇ ਆ, ਡਰੈਸਿੰਗ
ਇਹ ਛੋਟਾ ਛੋਟਾ ਕੋਈ ਨਹੀਂ ਹੈਗਾ ਗਾ।
ਹੈ।
ਬਹੁਤ ਵੱਡਾ ਵਾ।
ਐਡਾ ਨਿੱਕਾ ਜਿਹਾ ਡਰੈਸਿੰਗ ਰੂਮ, ਐਡਾ ਵੱਡਾ ਵਾਸ਼ਰੂਮ।
ਹਾਂ ਗੁੱਗੂ, ਆ ਵਾਸ਼ਰੂਮ।
ਇਹ ਫਿਰ ਪੁੱਤ ਤੇਰੇ ਹੱਥ ਬਣਾਉਣਾ ਨਿੱਕਾ ਨਿੱਕਾ ਡਰੈਸਿੰਗ ਰੂਮ ਆ।
ਆਪਾਂ ਬਾਥਰੂਮਾਂ 'ਚ ਵਿੰਡੋ ਰੱਖੀਆਂ ਨਾ।
ਆਹ ਵਿੰਡੋ, ਆਹ ਵਿੰਡੋ, ਆਹ ਵਿੰਡੋ ਇੱਕ ਆ ਗਈ ਬਾਥਰੂਮ ਦੀ।
ਹਾਂ ਹਾਂ, ਤੇ ਉਹ ਜਿਹੜਾ ਬਾਹਰ ਬਾਥਰੂਮ, ਉਹਦੀ ਵਿੰਡੋ ਰੱਖੀ ਆ।
ਇੱਕ ਨਾ ਸੱਚ ਆਪਾਂ ਉਹ ਚੀਜ਼ ਕਰਨੀ ਗੱਗੂ ਸ਼ੰਖ ਦੇ ਨਾਲ, ਉਹ ਜਿਹੜੇ ਜਿਵੇਂ ਆਪਣੇ ਉਹ ਬਾਥਰੂਮ 'ਚ ਬਣਿਆ ਸੀ, ਜਗ੍ਹਾ ਬਣਾਈ ਸੀ।
ਲਓ ਵੀ ਸੱਜਣ ਮਿੱਤਰੋ ਪਿਆਰਿਓ, ਜੇ ਵਲੌਗ ਵਧੀਆ ਲੱਗਿਆ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੁਹਾਨੂੰ ਮਿਲਾਂਗੇ ਕਿਸੇ ਨੈਕਸਟ ਵਲੌਗ ਦੇ ਵਿੱਚ, ਜੋ ਕਿ ਬਹੁਤ ਹੀ ਜਲਦੀ ਲੈ ਕੇ ਆਵਾਂਗੇ। ਤੇ ਜਿਵੇਂ ਕਿ ਤੁਹਾਨੂੰ ਪਹਿਲਾਂ ਪਤਾ ਲੱਗ ਜੇ ਕਿ ਵਲੌਗ ਆਪਣਾ ਆਇਆ, ਤੇ ਉਹਦੇ ਲਈ ਆਪਣਾ ਬੈਲ ਆਈਕਨ ਜ਼ਰੂਰ ਨੱਪ ਲਿਓ। Tata, bye bye.